ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਕਮਲ ਪੰਜਾਬੀ ਵਿਰਸਾ ਤੇ। ਅੱਜ ਦੀ ਵੀਡੀਓ ਤੁਸੀਂ ਥੰਬਨੇਲ ਤੋਂ ਦੇਖ ਹੀ ਲਿਆ ਹੈ। ਇਹ ਵੀਡੀਓ ਹੈਗੀ ਆ ਇਨਫੋਰਮੇਟਿਵ ਵੀਡੀਓ, ਜਿਹੜੀ ਜਿਹਦੇ ਵਿੱਚ ਮੈਂ ਦੇਵਾਂਗੀ ਇਨਫੋਰਮੇਸ਼ਨ ਸਾਰੀ ਕਿ ਤੁਸੀਂ ਆਪਣੇ ਘਰ ਤੋਂ ਦਿੱਲੀ ਏਅਰਪੋਰਟ ਤੱਕ ਬਾਏ ਬੱਸ ਕਿਵੇਂ ਜਾਣਾ ਆ, ਕੀ ਉਹਦਾ ਖਰਚਾ ਆ, ਕੀ ਉਹਦਾ ਪ੍ਰੋਸੈਸ ਆ, ਕੀ ਉਹ ਸੇਫ ਹੈਗੀ ਆ ਕਿ ਨਹੀਂ ਮੁੰਡਿਆਂ ਲਈ, ਕੁੜੀਆਂ ਲਈ, ਜਾਂ ਤੁਹਾਨੂੰ ਅੱਗੇ ਉਹ ਕਿੱਥੇ ਉਤਾਰਦੀ ਆ। ਮੈਂ ਤੁਹਾਨੂੰ ਕੱਲੀ ਕੱਲੀ ਡਿਟੇਲ ਆ ਜਿਹੜੀ ਮੈਂ ਉਹ ਇਸ ਵੀਡੀਓ ਦੇ ਵਿੱਚ ਦੱਸੂੰਗੀ, ਤਾਂ ਤੁਸੀਂ ਉਹ ਪਹਿਲਾਂ ਵੀਡੀਓ ਇੰਜੋਏ ਕਰੋ।
ਮੈਂ ਸੈਕਟਰ ਸੈਵਨਟੀਨ ਜਾ ਰਹੀ ਸੀ ਕਿਉਂਕਿ ਮੇਰੀ ਬੱਸ ਸੀ ਜਿਹੜੀ ਉੱਥੋਂ ਮਿਲਣੀ ਸੀ।
ਹੋ ਪਹੁੰਚ ਗਏ ਬੱਸ ਸਟਾਪ ਤੇ। ਹੁਣ ਮੈਂ ਲੱਭਣਾ ਗਿਆਰਾਂ ਨੰਬਰ ਕਾਊਂਟਰ, ਕਿਉਂਕਿ ਗਿਆਰਾਂ ਨੰਬਰ ਕਾਊਂਟਰ ਤੇ ਮਿਲਣੀ ਹੈ ਬੱਸ। ਆ ਸੀ ਸਾਡੀ ਬੱਸ, ਪਨ ਬੱਸ ਪੰਜਾਬ ਰੋਡਵੇਜ਼ ਖੜੀ ਹੋਈ ਹੈ, ਬਸ ਜਾਣਾ ਹੁਣ ਇਹਦੇ ਵਿੱਚ। ਹਾਂਜੀ, ਟਰਮੀਨਲ ਟਰਮੀਨਲ ਦੇ ਅੰਦਰ ਹੀ ਜਾਓਗੀ ਨਾ ਥ੍ਰੀ ਤੇ? ਠੀਕ ਹੈ ਜੀ। ਹਾਂਜੀ, ਆਈ ਦੋ ਨੇ। ਆਹ ਵਾਲੀ ਬੱਸ ਹੈ ਪੰਜਾਬ ਰੋਡਵੇਜ਼, ਜਿਹਦੇ ਵਿੱਚ ਤੁਹਾਡਾ ਸਮਾਨ ਵੀ ਚੱਲ ਜਾਂਦਾ ਆ, ਪ੍ਰੋਪਰ ਸਹੀ ਤਰੀਕੇ ਨਾਲ ਰੱਖਿਆ ਜਾਂਦਾ ਆ ਤੇ ਤੁਹਾਡੀ ਸੀਟ ਆਲਰੇਡੀ ਬੁੱਕ ਹੁੰਦੀ ਆ। ਤੇ ਬਸ ਅੰਦਰ ਜਾਣਾ ਹੁਣ ਮੈਂ, ਤੇ ਫਿਰ ਤੁਹਾਨੂੰ ਦਿਖਾਉਣੀ ਅੰਦਰੋਂ ਕਿਵੇਂ ਆ। Thank you. ਅਗਰ ਮੈਂ ਤੁਹਾਨੂੰ ਵੈਸੇ ਦੱਸਣਾ ਹੋਵੇ ਤਾਂ ਇਹਦੇ 'ਚ ਹੈ ਕਿ ਲਾਸਟ ਜਿਹੜਾ ਹੈਗਾ ਕਾਊਂਟਰ ਨੰਬਰ ਹੈ, ਬਿਲਕੁਲ ਲਾਸਟ ਵਾਲਾ ਆ। ਬਿਲਕੁਲ ਇੱਧਰ ਸ਼ਾਪਸ ਸ਼ੁਰੂ ਹੋ ਜਾਂਦੀਆਂ ਨੇ, ਬਿਲਕੁਲ ਲਾਸਟ ਤੇ ਆ ਜਿਹੜਾ ਹੈਗਾ ਆ ਇਹਦਾ ਗਿਆਰਾਂ ਨੰਬਰ ਕਾਊਂਟਰ। Let's go ਅੰਦਰ। ਮੈਨੂੰ ਲੱਗਦਾ ਬੱਸ 'ਚ ਕੋਈ ਆਇਆ ਹੀ ਨਹੀਂ ਹਜੇ, ਮੈਂ ਹੀ ਆ। ਓਕੇ, ਮੈਂ ਆਪਣਾ ਹਜੇ ਥੋੜ੍ਹਾ ਬਹੁਤ ਸਮਾਨ ਰੱਖ ਲੈਂਦੀ ਹਾਂ। ਪੂਰੀ ਖਾਲੀ ਪਈ ਆ। ਟਵੰਟੀ ਏਟ ਟਵੰਟੀ ਏਟ ਮੇਰਾ ਤਾਂ ਕਾਫੀ ਲਾਸਟ ਵਿੱਚ ਜਾ ਕੇ ਆ ਟਵੰਟੀ ਏਟ। ਓਕੇ, ਸੋ ਇਹ ਵਾਲੀ ਹੈਗੀ ਹੈ ਜੀ ਮੇਰੀ ਸੀਟ। ਮੈਂ ਆਪਣਾ ਸਮਾਨ ਜਿਹੜਾ ਹੈਗਾ ਰੱਖਦੀ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਸਾਰਾ ਕੁਛ। ਓਕੇ ਜੀ, so this is the bus ਕਿ ਕਾਫੀ ਖੁੱਲੀ ਡੁੱਲੀ ਆ ਤੇ ਐਨ ਵਧੀਆ ਏਸੀ ਬੱਸ ਆ, ਔਰ ਜਿਹੜੀ ਮੇਰੀ ਸੀਟ ਆ ਉਹ ਹੈਗੀ ਆ ਟਵੰਟੀ ਏਟ। ਔਰ ਮੇਨ ਚੀਜ਼ ਇੱਥੇ ਪਲੱਗ ਵਗੈਰਾ ਵੀ ਅਵੇਲੇਬਲ ਹੈ ਤੇ ਸੋਹਣੀ ਆ ਵੈਸੇ ਤਾਂ, ਤੇ ਸਪੇਸ਼ੀਅਸ ਵੀ ਆ ਤੇ ਐਡਜਸਟ ਵੀ ਕਰ ਸਕਦੇ ਆਪਾਂ ਇਹਨਾਂ ਸੀਟਸ ਨੂੰ। ਸੋ ਅੱਛੀ ਹੈ। ਮੇਰੀ ਬੱਸ ਜਿਹੜੀ ਹੈਗੀ ਆ ਚੱਲਣੀ ਆ ਇੱਕ ਵੱਜ ਕੇ ਚਾਲੀ ਮਿੰਟ ਤੇ, ਤੇ ਹੁਣ ਟਾਈਮ ਹੋਇਆ ਆ ਹਾਂ, ਇੱਕ ਇਕੱਤੀ, ਆਲਮੋਸਟ ਹੋ ਹੀ ਗਿਆ ਟਾਈਮ, ਬੱਸ ਹੁਣ ਸਟਾਰਟ ਹੋਈ ਜਾਊਗੀ। ਆਪਾਂ ਬਹਿੰਦੇ ਹਾਂ ਸੀਟ ਤੇ। ਸੋ ਮੈਂ ਬੈਠ ਗਈ ਹਾਂ ਬੱਸ ਦੇ ਵਿੱਚ। ਇੱਕ ਚਾਲੀ ਤੇ ਜਿਹੜੀ ਹੈਗੀ ਆ ਬੱਸ ਚੱਲਣੀ ਆ, ਹਾਲੇ ਤੱਕ ਕੋਈ ਵੀ ਨਹੀਂ ਆਇਆ। ਮੈਂ ਬਿਲਕੁਲ ਟਾਈਮ ਤੇ ਪਹੁੰਚ ਗਈ ਹਾਂ। ਸੋ ਇਹ ਜਿਹੜੀ ਬੱਸ ਹੈਗੀ, ਇਹ ਹੈਗੀ ਆ ਪੰਜਾਬ ਰੋਡਵੇਜ਼ ਬੱਸ, ਤੇ ਜਿਹਦਾ ਕਿ ਕਿਰਾਇਆ ਕਿੰਨਾ ਆ ਜਾਂ ਫਿਰ ਤੁਸੀਂ ਕਿੱਦਾਂ ਬੁੱਕ ਕਰ ਸਕਦੇ ਹੋ, ਮੈਂ ਸਾਰੀ ਡਿਟੇਲਸ ਅੱਗੇ ਦੱਸਦੀ ਹਾਂ ਤੁਹਾਨੂੰ ਵੀਡੀਓ ਦੇ ਵਿੱਚ। ਵੀਡੀਓ ਦੇ ਨਾਲ ਜੁੜੇ ਰਹੋ, ਸਾਰਾ ਕੁਝ ਦੱਸਦੀ ਹਾਂ ਤੁਹਾਨੂੰ, ਕਿਉਂਕਿ ਸਭ ਤੋਂ ਵੱਡੀ ਚੀਜ਼ ਤਾਂ ਇਹ ਹੈ ਕਿ ਵੀ ਈਜ਼ੀਲੀ ਬੁੱਕ ਹੋ ਜਾਂਦੀ ਆ। ਦੂਜਾ ਇਹ ਕਿ ਸਸਤੀ ਇੰਨੀ ਕੁ ਜ਼ਿਆਦਾ ਹੈ ਨਾ ਟਿਕਟ, ਮੈਂ ਤੁਹਾਨੂੰ ਦੱਸੂਗੀ ਨਾ, ਲਾਈਕ ਆਈ ਨੋ ਕਿ ਜਿਹੜਾ ਕੋਈ ਪਹਿਲੀ ਵਾਰੀ ਜਾਂਦਾ ਆ ਨਾ, ਉਹਨਾਂ ਲਈ ਚਲੋ ਠੀਕ ਆ, ਕਰੇਜ਼ ਹੁੰਦਾ ਕਿ ਫੈਮਿਲੀ ਛੱਡਣ ਜਾਂਦੀ ਹੈ ਜਿਵੇਂ, ਪਰ ਹੈ ਨਾ ਹੁੰਦਾ ਮੇਰੀ ਫੈਮਿਲੀ ਨੂੰ ਇੱਦਾਂ ਸੀ ਕਿ ਮੇਰੇ ਮਦਰ ਇੰਨਾ ਜ਼ਿਆਦਾ ਟਰੈਵਲ ਨਹੀਂ ਕਰ ਸਕਦੇ, ਲਾਈਕ ਅੱਠ ਘੰਟੇ ਜਾਣ ਨੂੰ, ਅੱਠ ਘੰਟੇ ਆਉਣ ਨੂੰ, ਇੱਕ ਦੋ ਘੰਟੇ ਉੱਥੇ ਵੀ ਰਹਿਣਾ ਹੁੰਦਾ ਹੈ ਨਾ। ਬਟ ਉਹਦੇ ਵਿੱਚ ਕੀ ਹੁੰਦਾ ਆ ਕਿ ਮਤਲਬ ਉੱਥੇ ਵੀ ਰੁਕਣਾ ਹੁੰਦਾ, ਉੱਪਰ 'ਚ ਗਰਮੀ ਇੰਨੀ ਜ਼ਿਆਦਾ ਆ ਵੀ ਬਹੁਤ ਔਖੇ ਹੁੰਦੇ ਨੇ। ਆਲਮੋਸਟ ਵੀ ਉਹਨਾਂ ਦੇ ਜਿਹੜੇ ਹੈਗੇ ਨੇ ਅਠਾਰਾਂ ਤੋਂ ਉੱਨੀ ਘੰਟੇ ਐਵੇਂ ਵੇਸਟ ਹੁੰਦੇ ਅਤੇ ਔਖੇ ਹੁੰਦੇ ਨੇ ਉਹ। ਫਿਰ ਇਸ ਤੋਂ ਬੈਸਟ ਹੈ ਕਿ ਤੁਸੀਂ ਚੰਡੀਗੜ੍ਹ ਆਓ, ਉੱਥੇ ਤੱਕ ਮੈਨੂੰ ਛੱਡ ਗਏ ਨੇ ਉਹ, ਅਤੇ ਬਸ ਇੱਥੋਂ ਮੈਂ ਜਿਹੜੀ ਹੈਗੀ ਆ ਬੱਸ ਉਹ ਲੈ ਲਈ ਆ, ਅਤੇ ਆਰਾਮ ਨਾਲ ਇਹਦੇ ਬੱਸ ਨੇ ਮੈਨੂੰ ਛੇ ਘੰਟਿਆਂ ਦੇ ਵਿੱਚ ਪਹੁੰਚਾ ਦੇਣਾ। ਇੱਕ ਚਾਲੀ ਤੋਂ ਚੱਲਣਾ ਇਸ ਬੱਸ ਨੇ ਮੇਰੇ ਇੱਥੋਂ, ਅਤੇ ਇਹਨੇ ਮੈਨੂੰ ਉੱਥੇ ਪੌਣੇ ਅੱਠ ਵਜੇ ਦਿੱਲੀ ਏਅਰਪੋਰਟ ਟਰਮੀਨਲ ਥ੍ਰੀ 'ਤੇ ਪਹੁੰਚਾ ਦੇਣਾ ਆ। So I think it's easy for everyone ਕਿ ਮਤਲਬ ਹੈ ਨਾ ਕਿ ਤੁਹਾਨੂੰ ਔਖਾ ਨਹੀਂ ਲੱਗਦਾ ਜਾਂ ਕੁਛ ਵੀ ਆ। ਮੇਨ ਚੀਜ਼ ਮੈਂ ਤੁਹਾਨੂੰ ਇਸ ਵੀਡੀਓ 'ਚ ਇਹ ਦਿਖਾਉਂਗੀ, ਸਪੈਸ਼ਲੀ ਕੁੜੀਆਂ ਲਈ, ਕਿ ਇਹ ਸੇਫ ਹੈਗੀ ਆ ਕਿ ਨਹੀਂ। ਹਜੇ ਤੱਕ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਆਰਾਮ ਨਾਲ ਮੇਰਾ ਜਿਹੜਾ ਲਗੇਜ ਸੀਗਾ ਨੀਚੇ ਬੁੱਕ ਹੋ ਗਿਆ ਆ। ਉਹਨੇ ਬਸ ਵੀਹ ਰੁਪਏ ਲਏ ਨੇ ਨੀਚੇ ਜਿਹੜਾ ਸਮਾਨ ਰੱਖਦਾ ਉਸ ਬੰਦੇ ਨੇ, ਅਤੇ ਉਹਨੇ ਰੱਖਤਾ ਅਤੇ ਉਹਦੇ ਉੱਪਰ ਮੇਰੀ ਸੀਟ ਨੰਬਰ ਲਿਖਤਾ ਆ ਜਿਹੜੇ ਮੇਰੇ ਸੂਟਕੇਸ ਨੇ ਉਹਦੇ ਉੱਪਰ, ਅਤੇ ਬਸ ਆਰਾਮ ਨਾਲ ਜਦੋਂ ਮੈਂ ਉਤਰੂੰਗੀ ਉਹ ਸੂਟਕੇਸ ਲੈ ਲੂੰਗੀ। ਅਤੇ ਬਸ ਮੇਰੇ ਕੋਲ ਆਪਣਾ ਹੈਂਡ ਬੈਗ ਆ। ਸੌਰੀ, ਪਾਪਾ ਦੀ ਕਾਲ ਆ ਗਈ ਸੀ, ਕਿਉਂਕਿ ਪਾਪਾ ਪੁੱਛਦੇ ਹੋਣੇ ਆ ਕਿ ਬੈਠ ਗਈ ਬੱਸ 'ਚ। ਮੈਂ ਪਾਪਾ ਨੂੰ ਫੋਨ ਵੀ ਕਰਨਾ ਹੈ। ਸੋ ਹਜੇ ਤੱਕ ਦੀ ਇੰਨੀ ਅਪਡੇਟ ਆ, ਵੀਡੀਓ ਨਾਲ ਜੁੜੇ ਰਹੋ ਤੇ ਅੱਗੇ ਮੈਂ ਤੁਹਾਨੂੰ ਅਪਡੇਟ ਦਿੰਦੀ ਰਹੂੰਗੀ। ਲੈਣਾ ਭੁੱਲ ਗਈ ਸੀ ਤਾਂ ਮੈਂ ਇੱਥੋਂ ਕੁਛ ਲੇਜ਼ ਵਗੈਰਾ, ਚਿਪਸ ਵਗੈਰਾ ਇੱਥੋਂ ਲੈ ਲਏ ਹੋਏ ਨੇ। ਬਿਲਕੁਲ ਕਾਊਂਟਰ ਦੇ ਸਾਹਮਣੇ ਹੀ ਆ ਇਹ ਬੱਸ। ਪਾਪਾ ਦੀ ਕਾਲ ਆਈ ਸੀ ਕਿ ਹੁਣੇ ਮੈਂ ਕੁਛ ਹੈਗਾ ਖਾਣ ਲਈ ਲੈ ਲਵਾਂ, ਤੇ ਫਿਰ ਮੈਂ ਭੁੱਲ ਗਈ ਸੀ ਕਿ ਪਹਿਲਾਂ ਵੀ ਕਾਹਲੀ ਕਾਹਲੀ ਦੇ ਵਿੱਚ। ਵੈਸੇ ਤਾਂ ਬੱਸ ਦਾ ਇੱਕ ਸਟਾਪ ਹੋਊਗਾ ਇੱਕ ਜਗ੍ਹਾ ਤੇ, ਬਟ ਫਿਰ ਵੀ ਮੈਨੂੰ ਐਵੇਂ ਕਿ ਰਸਤੇ ਦੇ ਵਿੱਚ ਜੇ ਭੁੱਖ ਲੱਗ ਗਈ ਮੈਂ ਕੁਛ ਲੈ ਹੀ ਲੈਂਦੀ ਹਾਂ। ਬਿਲਕੁਲ ਸਹੀ ਟਾਈਮ ਤੇ ਜਿਹੜੀ ਬੱਸ ਆ ਉਹ ਚੱਲ ਪਈ। ਇੱਕ ਚਾਲੀ ਤੇ ਚੱਲਣੀ ਸੀ, ਸੋ ਤਿੰਨ ਮਿੰਟ ਦੇ ਵਿੱਚ ਚੱਲ ਪਈ ਹੈ। ਸੋ ਟਾਈਮ ਵੀ ਬਿਲਕੁਲ ਠੀਕ ਹੈ, ਵਧੀਆ ਆ। ਸੋ ਬਾਏ ਬਾਏ ਚੰਡੀਗੜ੍ਹ। ਬਹੁਤ ਟਾਈਮ ਬਾਅਦ ਆਈ ਸੀ ਚੰਡੀਗੜ੍ਹ ਵੀ ਹੁਣ, ਜਦੋਂ ਦੀ ਜੌਬ ਛੱਡੀ ਆ। ਸੈਵਨਟੀਨ ਸੈਕਟਰ ਤਾਂ ਆਈ ਨਹੀਂ ਸੀ ਆਲਮੋਸਟ ਚਾਰ ਸਾਲ ਬਾਅਦ। ਚਲੋ ਜੀ, ਚੱਲਦੇ ਹਾਂ ਆਪਾਂ।
ਸੋ ਰਸਤੇ 'ਚ ਰੁਕਿਆ ਬ੍ਰੇਕ ਲੈਣ ਵਾਸਤੇ। ਹਾਂ, ਮੈਨੂੰ ਬਹੁਤ ਜ਼ਿਆਦਾ ਵਧੀਆ ਨੀਂਦ ਆ ਗਈ ਸੀਗੀ, ਮੇਰਾ ਦਿਲ ਨਹੀਂ ਕਰ ਰਿਹਾ ਸੀ ਉੱਠਣ ਦਾ, ਬਟ ਉੱਠਣਾ ਪਿਆ। ਸੋ ਹੁਣ ਮੈਂ ਬਾਹਰ ਬਹਿ ਕੇ ਤੁਹਾਨੂੰ ਡਿਟੇਲਸ ਦੱਸਦੀ ਹਾਂ ਸਾਰੀਆਂ ਕਿ ਕੀ ਕੀ ਨੇ, ਕਿਵੇਂ ਕਿਵੇਂ ਬੁੱਕ ਕੀਤੀ, ਕਿੰਨੇ ਪੈਸੇ ਲੱਗੇ ਐਂਡ ਆਲ। ਸੋ ਇੱਥੇ ਬੈਠ ਜਾਂਦੇ ਹਾਂ, ਹੁਣ ਮੈਂ ਤੁਹਾਨੂੰ ਡਿਟੇਲਸ ਦੱਸਦੀ ਹਾਂ ਸਾਰੀਆਂ। ਹਾਂਜੀ, ਹੁਣ ਮੈਂ ਤੁਹਾਨੂੰ ਸਾਰੀਆਂ ਡਿਟੇਲਸ ਦੱਸਦੀ ਹਾਂ ਕੀ ਕੀ ਸੀ। ਸੋ ਜਿਹੜੀ ਮੈਂ website ਦੇ ਵਿੱਚੋਂ ਇਹ ਟਿਕਟ ਬੁੱਕ ਕੀਤੀ ਸੀ, ਉਹ website ਜਿਹੜੀ ਹੈਗੀ ਆ ਪੰਜਾਬ ਗਵਰਨਮੈਂਟ ਦੀ ਸੀ। ਮੈਂ ਗੂਗਲ 'ਤੇ ਜਾ ਕੇ ਬਸ ਸਿਰਫ ਲਿਖਿਆ ਸੀ book a bus Punbus for airport, ਅਤੇ ਤੁਸੀਂ ਕਿਤੋਂ ਵੀ ਆਪਣਾ ਜਿਹੜਾ ਸਟੋਪ ਹੈ ਉਹ ਬੁੱਕ ਕਰ ਸਕਦੇ ਹੋ, ਮੋਹਾਲੀ ਕਰ ਸਕਦੇ ਹੋ, ਚੰਡੀਗੜ੍ਹ ਚ ਕਰ ਸਕਦੇ ਹੋ, ਕਿਤੋਂ ਵੀ। ਬਟ ਮਤਲਬ ਮੈਂ ਸੈਵਨਟੀਨ ਸੈਕਟਰ ਤੋਂ ਕੀਤਾ ਸੀ ਅਤੇ ਉਸ website ਦਾ ਜਿਹੜਾ ਲਿੰਕ ਆ ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ। ਅਤੇ ਉਸ ਤੋਂ ਬਾਅਦ ਉਹਦੇ ਵਿੱਚ ਇੱਕ ਹੋਰ ਅੱਛੀ ਚੀਜ਼ ਹੁੰਦੀ ਆ ਵੀ ਜਿਹੜੀ ਤੁਸੀਂ ਆਪਣੀ ਸੀਟ ਆ ਉਹ ਆਪਣੇ ਹਿਸਾਬ ਨਾਲ ਬੁੱਕ ਕਰ ਸਕਦੇ ਕਿ ਤੁਹਾਨੂੰ ਵਿੰਡੋ ਸੀਟ ਚਾਹੀਦੀ ਆ ਜਾਂ ਨਾਲ ਕਿਹੜੀ ਮੇਲ ਚਾਹੀਦਾ ਜਾਂ ਫੀਮੇਲ ਚਾਹੀਦਾ ਜਾਂ ਸਿੰਗਲ ਚਾਹੀਦਾ, ਜਿੱਦਾਂ ਵੀ ਆ, ਮਤਲਬ ਆਪਣੀ ਸੇਫਟੀ ਵਾਸਤੇ ਤੁਸੀਂ ਉਵੇਂ ਦੇਖ ਸਕਦੇ ਹੋ। ਸੋ ਤੁਸੀਂ ਉਵੇਂ ਉਹ ਸੀਟ ਸਿਲੈਕਟ ਕਰ ਸਕਦੇ ਹੋ ਆਪਣੀ ਸੇਫ ਸਾਈਡ ਵਾਸਤੇ। ਸੋ ਮੈਂ ਆਪਣੀ ਸੀਟ ਨੰਬਰ ਵੀ ਬੁੱਕ ਕਰ ਲਈ ਸੀਗੀ ਵਿੰਡੋ ਸਾਈਡ 'ਤੇ ਇਕੱਲੀ ਵਾਲੀ। ਅਤੇ ਉਸ ਤੋਂ ਬਿਨਾਂ ਔਰ ਜਦੋਂ ਮੈਂ ਸਬਮਿਟ ਕੀਤਾ, ਤੁਸੀਂ ਬਸ ਉਹਦੇ 'ਚ ਸਿੰਪਲ ਜਿਹੀ ਆਪਣੀ ਡਿਟੇਲਸ ਦੇਣੀਆਂ ਹੁੰਦੀਆਂ ਨੇ, ਨਾਮ ਦੇਣਾ ਐਗਜ਼ੈਕਟ ਔਰ ਏਜ ਦੇਣੀ ਆ ਜਾਂ ਫੋਨ ਨੰਬਰ ਕੀ ਆ, ਹੈ ਨਾ, ਅਤੇ ਕਿੱਥੋਂ ਚੜ੍ਹਨਾ ਆ, ਬਸ ਇਹ ਚੀਜ਼ ਕਰਕੇ ਤੁਸੀਂ ਸਬਮਿਟ ਕਰ ਦੇਣਾ ਅਤੇ ਐਂਡ 'ਤੇ ਪੇਮੈਂਟ ਮੰਗਦੇ ਆ। ਔਰ ਤੁਹਾਨੂੰ ਦੱਸਾਂ ਮੈਂ, ਪੈਸੇ ਇੰਨੇ ਜ਼ਿਆਦਾ ਸਸਤੇ, ਸਿਰਫ ਔਰ ਸਿਰਫ ਸਾਢੇ ਅੱਠ ਸੌ, ਸਿਰਫ ਸਾਢੇ ਅੱਠ ਸੌ ਦੇ ਵਿੱਚ ਮੈਂ ਇਹ ਆਪਣੀ ਜਿਹੜੀ ਹੈਗੀ ਆ ਬੱਸ ਦੀ ਸੀਟ ਬੁੱਕ ਕੀਤੀ ਸੀ। ਲਾਈਕ ਜਿਵੇਂ ਤੁਹਾਨੂੰ ਪਤਾ ਹੈ ਕਿ ਦਿੱਲੀ ਜਾਂਦੇ ਹਾਂ ਆਪਾਂ ਨਾ, ਅਗਰ ਆਪਾਂ ਆਪਣੀ ਲਾਈਕ ਟੈਕਸੀ ਕਰਦੇ ਹਾਂ ਹੈ ਨਾ, ਤਾਂ ਆਰਾਮ ਨਾਲ ਸੱਤ ਅੱਠ ਹਜ਼ਾਰ ਰੁਪਇਆ ਲੱਗਦਾ ਆ। ਅਤੇ ਉਸ ਤੋਂ ਬਿਨਾਂ ਜੇ ਤੁਸੀਂ ਵਨ ਸਾਈਡ ਵੀ ਕਰਦੇ ਤਾਂ ਵੀ ਚਾਰ ਹਜ਼ਾਰ ਤੁਹਾਡੇ ਮਤਲਬ ਕਿਤੇ ਨਹੀਂ ਗਿਆ। ਅਦਰਵਾਈਜ਼ ਤੁਸੀਂ ਕਈ ਵਾਰ ਕਈ ਲੋਕ ਕੀ ਕਰਦੇ ਨੇ, ਪ੍ਰੈਫਰ ਕਰਦੇ ਨੇ ਫਲਾਈਟ ਵੀ ਕਰ ਲੈਂਦੇ ਚੰਡੀਗੜ੍ਹ ਤੋਂ, ਬਟ ਉਹਦੇ ਵਿੱਚ ਕੀ ਸੀਗਾ ਕਿ ਟਾਈਮ ਜਿਹੜਾ ਡਿਫਰੈਂਸ ਸੀਗਾ ਉਹ ਬਹੁਤ ਜ਼ਿਆਦਾ ਹੁੰਦਾ ਆ, ਇਸ ਕਰਕੇ ਉਹ ਵੀ ਮੈਨੂੰ ਸਹੀ ਨਹੀਂ ਲੱਗਿਆ ਸੀ। ਸੋ ਬੈਸਟ, ਔਰ ਮੇਰੇ ਪੇਰੈਂਟਸ ਮਤਲਬ ਟਰੈਵਲ ਨਹੀਂ ਕਰ ਸਕਦੇ ਸੀ ਇੰਨਾ, ਸੋ ਮੇਰੇ ਲਈ ਬੈਸਟ ਆਪਸ਼ਨ ਜਿਹੜਾ ਸੀਗਾ ਮੈਨੂੰ ਲੱਗਿਆ ਕਿ ਬੱਸ ਦਾ ਆ। ਸੋ ਮੈਂ ਬੱਸ ਬੁੱਕ ਕੀਤੀ ਜੋ ਕਿ ਸਿਰਫ ਔਰ ਸਿਰਫ ਸਾਢੇ ਅੱਠ ਸੌ ਦੇ ਵਿੱਚ ਸੀਗੀ। ਈਚ ਐਂਡ ਐਵਰੀਥਿੰਗ ਇਨਕਲੂਡਡ ਹੈ ਇਹਦੇ ਵਿੱਚ, ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ। ਪਹਿਲਾਂ ਤੁਸੀਂ ਸੀਟ ਬੁੱਕ ਕਰ ਲਈ ਆ ਅਤੇ ਉੱਥੇ ਸਿਰਫ ਤੁਸੀਂ ਜਾਣਾ ਹੈ, ਆਪਣੀ ਟਿਕਟ ਦਿਖਾਉਣੀ ਆ, that's it, ਹੋਰ ਕੁਛ ਵੀ ਨਹੀਂ ਆ। ਬਹੁਤ ਹੀ ਸਿੰਪਲ ਜਿਹੇ ਸਟੈਪ ਨੇ, ਕੋਈ ਵੀ ਬੰਦਾ ਈਜ਼ੀਲੀ ਬੁੱਕ ਕਰ ਸਕਦਾ। ਮੈਂ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗੀ website ਜਿੱਥੋਂ ਮੈਂ ਇਹ ਟਿਕਟ ਇਹਦੀ ਬੁੱਕ ਕੀਤੀ ਸੀ। ਹਾਲੇ ਤੱਕ ਬਹੁਤ ਜ਼ਿਆਦਾ ਸੇਫ ਹੈ, ਮਤਲਬ ਮੈਨੂੰ ਕੋਈ ਪ੍ਰੋਬਲਮ ਨਹੀਂ। ਇੱਕ ਤਾਂ ਰਸ਼ ਨਹੀਂ ਹੁੰਦਾ ਇਹ ਬੱਸ ਦੇ ਵਿੱਚ। ਜਿਹੜੀ ਇੰਡੋ ਕੈਨੇਡੀਅਨ ਹੁੰਦੇ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੁੰਦਾ। ਲੋਕਾਂ ਨੂੰ ਪਤਾ ਹੀ ਨਹੀਂ ਆਪਾਂ ਬੱਸ ਬਾਰੇ ਵੀ, ਪੰਜਾਬ ਰੋਡਵੇਜ਼ ਬਾਰੇ ਲੋਕ ਜਾਂਦੇ ਨਹੀਂ। ਲੋਕਾਂ ਦੀ ਜਿਹੜੀ ਮੈਂਟੈਲਿਟੀ ਆ, ਉਹ ਥੋੜ੍ਹੀ ਐਵੇਂ ਬਣੀ ਹੋਈ ਕਿ ਪਤਾ ਨਹੀਂ ਕਿਵੇਂ ਦੀ ਹੋਊਗੀ, ਕਿਵੇਂ ਨਹੀਂ। ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਸੀਗੀ ਸੀਟਸ ਕੰਫਰਟੇਬਲ ਨੇ, ਐਡਜਸਟੇਬਲ ਨੇ, ਹੈ ਨਾ। ਔਰ ਜਿਹੜਾ ਮੇਰਾ ਹੁਣ ਤੱਕ ਦਾ ਸਫ਼ਰ ਹੈ, ਤਿੰਨ ਸਾਢੇ ਤਿੰਨ ਘੰਟੇ ਤੱਕ ਦਾ ਹੋਇਆ, ਬਹੁਤ ਜ਼ਿਆਦਾ ਜਿਹੜਾ ਸੀਗਾ ਕੰਫਰਟੇਬਲ ਸੀ ਔਰ ਮੈਂ ਆਰਾਮ ਨਾਲ ਬਹੁਤ ਵਧੀਆ ਸੁੱਤੀ ਹਾਂ। ਏ ਸੀ ਆਪਣੇ ਹਿਸਾਬ ਨਾਲ ਤੁਸੀਂ ਐਡਜਸਟ ਕਰ ਲਓ ਹਵਾ ਨੂੰ ਜਾਂ ਘੱਟ ਵੱਧ ਜੋ ਵੀ ਕਰਨਾ, ਬਹੁਤ ਵਧੀਆ ਸੀ। ਸੋ ਮੇਰੇ ਲਈ ਇਹ ਬੈਸਟ ਆਪਸ਼ਨ ਲੱਗਿਆ ਹਜੇ ਤੱਕ। ਅਤੇ ਇਸ ਤੋਂ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਏਅਰਪੋਰਟ 'ਤੇ ਕਿਵੇਂ ਆ, ਕੀ ਹਿਸਾਬ ਕਿਤਾਬ ਆ, ਕਿੱਥੇ ਉਤਾਰਦਾ। ਔਰ ਇੱਕ ਚੀਜ਼ ਹੋਰ, ਮੈਂ ਕੀ ਕੀਤਾ ਸੀ, ਮੈਂ ਆਪਣੀ ਕਜ਼ਨ ਦੇ ਘਰੇ ਉਤਰੀ ਸੀ, ਉੱਥੋਂ ਮੈਂ ਕੈਬ ਕਰਕੇ ਜਿਹੜਾ ਹੈਗਾ ਬੱਸ ਸਟਾਪ ਤੱਕ ਆਈ ਸੀਗੀ। ਸੋ ਮੈਨੂੰ ਐਵੇਂ ਸੀ ਕਿ ਜਿਹੜਾ ਕੈਬ ਵਾਲਾ ਮੈਨੂੰ ਗਿਆਰਾਂ ਨੰਬਰ ਕਾਊਂਟਰ ਤੱਕ ਛੱਡੂਗਾ, ਬਟ ਨਹੀਂ, ਕੈਬ ਵਾਲੇ ਨੇ ਮੈਨੂੰ ਬੱਸ ਸਟਾਪ ਦੇ ਬਾਹਰਲੀ ਸਾਈਡ ਉਤਾਰਤਾ ਸੀਗਾ ਅਤੇ ਉੱਥੋਂ ਮੈਨੂੰ ਫਿਰ ਜਿਹੜਾ ਆਪਣਾ ਲਗੇਜ ਸੀਗਾ ਲੈ ਕੇ ਆਉਣਾ ਪਿਆ। ਜ਼ਿਆਦਾ ਦੂਰ ਨਹੀਂ ਸੀ, ਲਾਈਕ ਡੇਢ ਮਿੰਟ ਹੀ ਲੱਗਿਆ ਮੈਨੂੰ ਤੁਰ ਕੇ ਆਉਣ ਨੂੰ। ਬਟ ਹੁੰਦਾ ਨਾ ਕਈ ਵਾਰ ਫਿਰ ਵੀ ਤੁਹਾਨੂੰ ਐਵੇਂ ਲੱਗਦਾ ਕਿ ਵੈਸੇ ਅੰਦਰ ਕਾਰਾਂ ਵਗੈਰਾ ਜਾਂਦੀਆਂ ਨੇ, ਤੁਹਾਨੂੰ ਪਤਾ ਹੀ ਆ ਬੱਸ ਸਟਾਪ ਦੇ ਅੰਦਰ। ਸੋ ਤੁਸੀਂ ਆਪਣੇ ਨਾਲ ਕਿਸੇ, ਅਗਰ ਤੁਹਾਡਾ ਹੈਗਾ ਆ ਵੀ ਉੱਥੋਂ ਤੱਕ ਕੋਈ ਛੱਡ ਸਕਦਾ ਚੰਡੀਗੜ੍ਹ ਤੱਕ ਫੈਮਿਲੀ ਮੈਂਬਰ, ਗੱਡੀ ਬਾਹਰ ਖੜ੍ਹਾ ਕੇ ਤੁਹਾਨੂੰ ਅੰਦਰ ਤੱਕ ਤੁਹਾਡਾ ਲਗੇਜ ਰਖਾ ਸਕਦਾ। ਅਦਰਵਾਈਜ਼ ਵੈਸੇ ਤਾਂ ਕੋਈ ਚੱਕਰ ਨਹੀਂ ਹੁੰਦਾ। ਅੱਜ ਕੱਲ੍ਹ ਟਾਇਰ ਜਿਹੜੇ ਆਪਣੇ ਲਗੇਜ ਹੁੰਦਾ, ਟਾਇਰ ਲੱਗੇ ਹੁੰਦੇ ਨੇ, ਆਪਾਂ ਉਹਨਾਂ ਨੂੰ ਮਤਲਬ ਰੋਕ ਕੇ ਲੈ ਕੇ ਜਾ ਸਕਦੇ ਆ। ਸੋ ਆਹ ਚੀਜ਼ ਤਾਂ ਈਜ਼ੀ ਸੀ। ਅਜੇ ਤੱਕ ਮੇਰਾ ਬੈਸਟ ਜਿਹੜਾ ਹੈਗਾ ਸਫ਼ਰ ਚੱਲ ਰਿਹਾ, ਮੇਰੇ ਲਈ ਬੈਸਟ ਰਿਹਾ ਆ ਕਿ ਮੈਂ ਵਧੀਆ ਕੀਤਾ ਕਿ ਮੈਂ ਬੱਸ ਦੀ ਟਿਕਟ ਹੈਗੀ ਜਿਹੜੀ ਬੁੱਕ ਕੀਤੀ। ਸੋ ਹੁਣ ਦੱਸਦੀ ਹਾਂ ਮੈਂ ਤੁਹਾਨੂੰ ਅੱਗੇ ਕੀ ਕੀ ਹੁੰਦਾ ਆ ਅਤੇ ਏਅਰਪੋਰਟ 'ਤੇ ਪਹੁੰਚ। ਇੱਕ ਇੱਥੇ ਜਿਹੜੀ ਮੈਂ ਵਧੀਆ ਕੀਤੀ ਸੀ, ਉਹ ਇਹ ਸੀ, ਮੈਂ ਨਾ ਪਰੌਂਠੇ ਬੰਨ੍ਹ ਮੇਰੇ ਮੰਮਾ ਨੇ ਨਾ ਮੈਨੂੰ ਪਰੌਂਠੇ ਬੰਨ੍ਹਤੇ ਸੀਗੇ, ਨਾਲ ਉਹਦੇ ਵਿੱਚ ਸੁੱਕੀ ਆਲੂਆਂ ਦੀ ਸਬਜ਼ੀ। ਸੋ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਹੁਣ ਮੈਨੂੰ ਕੌਫੀ ਨਾਲ ਇਹ ਬਹੁਤ ਜ਼ਿਆਦਾ ਟੇਸਟੀ ਲੱਗਦੇ ਪਏ ਨੇ। Thanks mummy ਜਿਹੜੇ ਬੰਨ੍ਹਤੇ ਸੀਗੇ, ਬਹੁਤ ਵਧੀਆ ਲੱਗਦਾ ਪਰੌਂਠੇ। ਲਓ ਜੀ, ਪਹੁੰਚ ਗਿਆ ਏਅਰਪੋਰਟ 'ਤੇ, ਟਰਮੀਨਲ ਥ੍ਰੀ। ਬਹੁਤ ਜ਼ਿਆਦਾ ਵਧੀਆ ਸਫ਼ਰ ਰਿਹਾ ਮੇਰਾ ਤਾਂ ਬਈ ਬੱਸ ਦੇ ਵਿੱਚ। ਐਵੇਂ ਕਿਤੇ ਆ ਕਾਰ ਪਾਰਕਿੰਗ 'ਚ ਧੱਕੇ ਖਾਂਦੀ ਹੋਣਾ ਸੀ ਹੁਣ ਨੂੰ ਮੈਂ ਵੀ, ਘਰਦਿਆਂ ਨੇ ਵੀ ਵਿਚਾਰਿਆਂ ਨੇ ਔਖਾ ਹੋਣਾ ਸੀਗਾ। ਆਰਾਮ ਨਾਲ ਟੌਰ ਨਾਲ ਬੱਸ 'ਚ ਬਹਿ ਕੇ, ਉਹ ਵੀ ਵੱਡੀ ਬੱਸ 'ਚ, ਖੁੱਲ੍ਹੇ ਡੁੱਲੇ ਹੋ ਕੇ ਆਏ ਹਾਂ, ਨਹੀਂ ਤਾਂ ਕਾਰ 'ਚ ਤੰਗ ਹੋਣਾ ਸੀਗਾ ਅਤੇ ਰਿਸਕ ਵੀ ਬਹੁਤ ਸੀ। ਅਤੇ ਦੇਖੋ ਕਾਰ ਵਾਲਿਆਂ ਦਾ ਆਹ ਹਾਲ ਆ, ਉੱਧਰ ਕਿੰਨੇ ਰਸ਼ ਐਂਡ ਆਲ, ਕੀ ਘਰਦਿਆਂ ਨੇ ਵਿਚਾਰਿਆਂ ਨੇ ਉੱਥੇ ਛੱਡ ਕੇ ਚਲ ਜਾਣਾ ਸੀ। ਹੁਣ ਮੈਂ ਟੌਰ ਨਾਲ ਅੱਗੇ ਤੱਕ ਜਾ ਰਹੀ ਹਾਂ। ਬੱਸ ਆ ਜਿਹੜੀ ਬਿਲਕੁਲ ਟਰਮੀਨਲ ਦੇ ਅੱਗੇ ਰੁਕਣੀ ਆ, ਗੇਟ ਦੇ ਅੱਗੇ। ਟੌਰ ਨਾਲ, ਕੋਈ ਟੈਨਸ਼ਨ ਨਹੀਂ, ਕੋਈ ਮਤਲਬ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਨਾ ਮੈਨੂੰ ਨਾ ਮੇਰੇ ਘਰਦਿਆਂ ਨੂੰ। ਘਰਦੇ ਟੌਰ ਨਾਲ ਘਰੇ ਬੈਠੇ ਨੇ, ਆਰਾਮ ਨਾਲ ਉਹਨਾਂ ਨੂੰ ਫੋਨ ਕਰਕੇ ਦੱਸ ਦੇਣਾ ਵੀ ਲਓ ਜੀ ਆਪਾਂ ਗਏ ਹਾਂ ਪਹੁੰਚ। ਐਵੇਂ ਵਿਚਾਰਿਆਂ ਨੇ ਇੱਥੇ ਆ ਕੇ ਕੀ ਕਰਨਾ ਸੀ ਇੰਨੀ ਗਰਮੀ ਦੇ ਵਿੱਚ। ਬੈਸਟ ਡਿਸੀਜ਼ਨ ਆ ਕਿ ਮੈਂ ਇੱਥੇ ਆ ਗਈ ਹਾਂ ਬੱਸ 'ਤੇ। ਚਲੋ ਜੀ, ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਹੁਣ ਲੱਗਿਆ ਮੈਂ ਉਤਰਨ।
ਇੱਥੇ ਸਾਨੂੰ ਬੱਸ ਆ ਜਿਹੜੀ ਉਹ ਉਤਾਰ ਕੇ ਗਈ ਸੀ ਤੇ ਇਹਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਗੇਟ ਆ, ਉੱਥੋਂ ਦੀ ਨਿਕਲ ਕੇ ਸਾਹਮਣੇ ਚੱਲ ਜਾਣਾ। ਇੰਨੀ ਨੇੜੇ ਤਾਂ ਮਤਲਬ ਮੇਰੇ ਘਰਦਿਆਂ ਨੇ ਵੀ ਨਹੀਂ ਆਉਣਾ ਸੀ ਜਿੰਨੀ ਨੇੜੇ ਬੱਸ ਉਤਾਰ ਗਈ ਆ। ਇੱਕ ਆਂਟੀ ਮਿਲ ਗਏ ਸੀ ਮੈਨੂੰ, ਉਹਨਾਂ ਦੀ ਹੈਲਪ ਕਰਨੀ ਸੀ। ਤੇ ਮੇਰੀ ਫਲਾਈਟ ਜਿਹੜੀ ਹੈਗੀ ਆ ਉਹ ਹੈਗੀ ਆ ਸ਼ਾਮ, ਮਤਲਬ ਤੜਕੇ ਦੀ ਢਾਈ ਕੁ ਵਜੇ, ਤੇ ਹੁਣ ਵੱਜੇ ਨੇ ਅੱਠ, ਤੇ ਮੇਰੀ ਦੋ ਚਾਲੀ ਤੇ ਆ ਜਿਹੜੀ ਫਲਾਈਟ ਆ, ਦੋ ਚਾਲੀ ਤੇ ਫਲਾਈਟ ਆ। ਤੇ ਪਰ ਮੈਂ ਗਿਆਰਾਂ ਕੁ ਵਜੇ ਸੋਚਿਆ ਸੀ ਵੀ ਐਂਟਰੀ ਕਰੂੰਗੀ, ਪਰ ਅੱਠ ਵਜੇ ਪਹੁੰਚ ਗਈ ਹਾਂ। ਬਟ ਮੈਨੂੰ ਪਤਾ ਸੀ ਵੀ ਲਾਈਨਾਂ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਟਾਈਮ ਲੱਗਣਾ ਹੈ। ਸੋ ਹੁਣ ਚਲੋ ਅੰਦਰ ਸਾਰਾ ਕੰਮ ਨਿਬੇੜਨ ਤੋਂ ਬਾਅਦ ਫਿਰ ਮਿਲਦੇ ਹਾਂ ਜੀ। I hope ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਮੇਰੇ ਲਈ ਤਾਂ ਸਭ ਤੋਂ ਬੈਸਟ ਡਿਸੀਜ਼ਨ ਰਿਹਾ ਮੇਰਾ ਬਾਈ ਬੱਸ ਆਉਣਾ। ਸੋ ਮੇਰੇ ਲਈ ਬਹੁਤ ਵਧੀਆ ਰਿਹਾ ਸੀ, ਬਹੁਤ ਜ਼ਿਆਦਾ ਸੇਫ ਆ ਮੁੰਡਿਆਂ ਲਈ ਵੀ, ਕੁੜੀਆਂ ਲਈ ਵੀ, ਅਤੇ ਬਹੁਤ ਜ਼ਿਆਦਾ ਵਧੀਆ ਸੀ। ਅਤੇ ਫੈਮਿਲੀ ਵੀ ਜਿਹੜੀ ਹੈਗੀ ਆ ਮਤਲਬ ਨਾ ਆਪਣੇ ਨਾਲ ਉਹ ਐਵੇਂ ਤੰਗ ਨਹੀਂ ਹੁੰਦੀ ਇੰਨਾ ਜ਼ਿਆਦਾ ਟਰੈਵਲ ਕਰਕੇ, ਅਤੇ ਉਹ ਵੀ ਸੇਫ ਨੇ, ਹੈ ਨਾ। ਔਰ ਤੁਹਾਨੂੰ ਵੀ ਪਤਾ ਆ ਕਿ ਬਹੁਤ ਜ਼ਿਆਦਾ ਟਰੈਫਿਕ ਆ ਰੋਡਸ 'ਤੇ, ਮਤਲਬ ਆਪਣੀ ਕਾਰ 'ਤੇ ਆਉਣਾ ਬਹੁਤ ਰਿਸਕ ਲੱਗਦਾ ਹੈ ਮੈਨੂੰ ਤਾਂ ਬਹੁਤ ਜ਼ਿਆਦਾ ਪਰਸਨਲੀ। ਦੂਸਰਾ ਇਹ ਹੈ ਕਿ ਸਸਤਾ ਬਹੁਤ ਪੈਂਦਾ ਆ ਨਾ, ਕਿ ਬਹੁਤ ਹੀ ਚੀਪ ਕੋਸਟ ਪਈ ਆ। ਸਿਰਫ ਸਾਢੇ ਅੱਠ ਸੌ ਦੇ ਵਿੱਚ ਤੁਸੀਂ ਆਰਾਮ ਨਾਲ ਈਜ਼ੀਲੀ ਤੁਸੀਂ ਏਅਰਪੋਰਟ ਦੇ ਗੇਟ ਤੱਕ ਪਹੁੰਚ ਜਾਂਦੇ ਹੋ। ਤੁਸੀਂ ਮੰਨੋਗੇ ਕਿ ਉੱਥੇ ਤੱਕ ਤਾਂ ਮੇਰੇ ਪੇਰੈਂਟਸ ਨੇ ਵੀ ਨਹੀਂ ਛੱਡਣਾ ਸੀ ਉੱਥੇ ਤੱਕ ਤਾਂ, ਜਿੱਥੇ ਮੈਨੂੰ ਬੱਸ ਨੇ ਉਤਾਰਿਆ ਪੂਰੇ ਸਮਾਨ ਦੇ ਨਾਲ, ਹੈ ਨਾ। ਸੋ ਮੈਨੂੰ ਲੱਗਦਾ ਕਿ ਇਹ ਇੱਕ ਬੈਸਟ ਡਿਸੀਜ਼ਨ ਆ ਕਿ ਅਗਰ ਤੁਸੀਂ ਦਿੱਲੀ ਏਅਰਪੋਰਟ ਤੱਕ ਆਉਣਾ ਹੈ ਤਾਂ ਤੁਸੀਂ ਆਪਣੇ ਸ਼ਹਿਰ ਤੋਂ ਬਾਏ ਬੱਸ ਆ ਸਕਦੇ ਹੋ। ਸੋ ਅਗਰ ਵੀਡੀਓ ਵਧੀਆ ਲੱਗੀ, ਇਨਫੋਰਮੇਸ਼ਨ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਬਾਕੀ ਕਿਸੇ ਹੋਰ ਆਪਣੇ ਫਰੈਂਡ ਸਰਕਲ ਨਾਲ ਜਾਂ ਆਪਣੇ ਰਿਸ਼ਤੇਦਾਰਾਂ ਨਾਲ, ਭੈਣ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਿਓ ਜਿਹੜੇ ਪਲਾਨ ਕਰ ਰਹੇ ਨੇ ਜਾਣ ਵਾਸਤੇ, ਤਾਂ ਉਹਨਾਂ ਨੂੰ ਇਹ ਹੈਲਪਫੁਲ ਹੋਊਗੀ ਵੀਡੀਓ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ ਹੋਰ ਕਿੱਦਾਂ ਦੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਜਾਂ ਕਿੱਦਾਂ ਦੀ ਕੈਨੇਡਾ ਬਾਰੇ ਜਾਂ ਆਸਟ੍ਰੇਲੀਆ ਬਾਰੇ ਕੋਈ ਵੀ ਤੁਹਾਡੇ ਕੁਐਸਚਨਸ ਹੋਣਗੇ, ਮੈਂ ਜ਼ਰੂਰ ਆਨਸਰ ਕਰੂੰਗੀ, ਉਹਨਾਂ ਦੀ ਵੀਡੀਓਜ਼ ਅਪਲੋਡ ਕਰਿਆ ਕਰੂੰਗੀ। ਅਤੇ ਤੁਸੀਂ ਐਵੇਂ ਹੀ ਮੈਨੂੰ ਸਪੋਰਟ ਕਰਦੇ ਰਹੋ ਅਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਅਤੇ ਆਪਣੇ ਫਰੈਂਡਸ ਨਾਲ ਵੀ ਜਿਹੜਾ ਹੈਗਾ ਹੈ ਮੇਰਾ ਚੈਨਲ ਦਾ ਲਿੰਕ ਆ ਸ਼ੇਅਰ ਕਰਿਓ ਅਤੇ ਇੱਦਾਂ ਦੀਆਂ ਬਹੁਤ ਸਾਰੀਆਂ ਇਨਫੋਰਮੇਟਿਵ ਵੀਡੀਓ ਅਤੇ ਐਂਟਰਟੇਨਮੈਂਟ ਵਾਲੀਆਂ ਵੀਡੀਓਜ਼ ਇਸ ਚੈਨਲ 'ਤੇ ਆਉਂਦੀਆਂ ਰਹਿਣਗੀਆਂ। ਮਿਲਦੀ ਹਾਂ ਜੀ ਨੈਕਸਟ ਵੀਡੀਓ, ਤਦ ਤੱਕ ਬਾਏ, ਸਤਿ ਸ਼੍ਰੀ ਅਕਾਲ।